ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਜਾਣਕਾਰੀ ਹੈ ਉਹ ਥੋੜ੍ਹੀ ਜੋਬ ਦੇ ਨਾਲੋਂ ਜਾਂ ਸਿੱਖਿਆ ਵਿਭਾਗ ਦੇ ਨਾਲੋਂ ਹਟ ਕੇ ਹੈ। ਇਹ ਜਿਹੜੀ ਜਾਣਕਾਰੀ ਹੈ ਉਹ ਆਮ ਪਬਲਿਕ ਵਾਸਤੇ, ਆਮ ਜਨਤਾ ਵਾਸਤੇ ਇੱਕ ਜਨਤਕ ਨੋਟਿਸ ਜਾਰੀ ਹੋਇਆ ਡੀ ਸੀ ਸਾਹਿਬ ਜਿਹੜੇ ਹੈਗੇ ਆ ਮਾਨਸਾ ਦੇ, ਉਹਨਾਂ ਵੱਲੋਂ। ਠੀਕ ਹੈ, ਕਿਰਪਾ ਕਰਕੇ ਜਿਹੜੇ ਬਣੇ ਰਹੋ, ਇਹ ਬੜਾ ਇੰਪੋਰਟੈਂਟ ਜਾਂ ਇੱਕ ਨੋਟਿਸ ਜਾਰੀ ਹੋਇਆ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਰਜਿਸਟਰਾਰ ਨੇ ਉਹਨਾਂ ਨੇ ਜਿਹੜੀ ਆਪਣਾ ਕੰਮਕਾਜੀ ਠੱਪ ਕੀਤੀ ਹੋਈ ਹੈ। ਸੋ ਜਿਸ ਦੇ ਧਿਆਨ ਦੇ ਵਿੱਚ ਦਫ਼ਤਰ ਰਜਿਸਟਰਾਰ ਕਮ ਡਿਪਟੀ ਕਮਿਸ਼ਨਰ ਮਾਨਸਾ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ। ਤਾਂ ਕੀ ਹੈ ਪੱਤਰ ਅਤੇ ਕਿਹੜੇ-ਕਿਹੜੇ ਅਧਿਕਾਰੀ ਹੈ ਜਿਹੜੇ ਉਹ ਰਜਿਸਟਰੀ ਵਾਸਤੇ ਜਿਹੜੇ ਲਗਾਏ ਗਏ ਹੈ। ਸੋ ਨਿਮਨ ਹਸਤਾਖਰ ਦੇ ਧਿਆਨ ਵਿੱਚ ਆਇਆ ਹੈ ਕਿ ਜ਼ਿਲ੍ਹਾ ਮਾਨਸਾ ਦੇ ਸਮੂਹ ਸਬ ਰਜਿਸਟਰਾਰ ਅਤੇ ਜੁਆਇੰਟ ਸਬ ਰਜਿਸਟਰਾਰ ਵਿਖੇ ਰਜਿਸਟ੍ਰੇਸ਼ਨ ਦਾ ਕੰਮ ਨਹੀਂ ਹੋ ਰਿਹਾ, ਜਦਕਿ ਆਮ ਜਨਤਾ ਵੱਲੋਂ ਆਪਣਾ ਰਜਿਸਟ੍ਰੇਸ਼ਨ ਦਾ ਕੰਮ ਕਰਾਉਣ ਲਈ ਔਨਲਾਈਨ ਅਪੁਆਇੰਟਮੈਂਟ ਲਈਆਂ ਜਾ ਰਹੀਆਂ ਹਨ। ਇਸੇ ਲਈ ਆਮ ਜਨਤਾ ਨੂੰ ਖੱਜਲ ਖੁਆਰੀ ਤੋਂ ਬਚਾਉਣ ਲਈ ਅਤੇ ਰਜਿਸਟ੍ਰੇਸ਼ਨ ਦਾ ਕੰਮ ਨਿਰਵਿਘਨ ਜਾਰੀ ਰੱਖਣ ਲਈ ਮੈਂ Kulwant Singh I A S registrar cum deputy commissioner Mansa, ਠੀਕ ਹੈ ਜੀ, ਕੁਲਵੰਤ ਸਿੰਘ ਜਿਹੜੇ ਆਪਣੇ ਆਈ ਏ ਐਸ ਜਿਹੜੇ ਹੈਗੇ ਜ਼ਿਲ੍ਹਾ ਦੇ ਡੀ ਸੀ ਨੇ, ਉਹਨਾਂ ਵੱਲੋਂ ਇਹ ਪੱਤਰ ਜਾਰੀ ਹੋਇਆ ਹੈ। ਪੰਜਾਬ ਰਜਿਸਟ੍ਰੇਸ਼ਨ ਐਕਟ ਉੱਨੀ ਸੌ ਅੱਠ ਦੀ ਧਾਰਾ ਬਾਰਾਂ ਦੇ ਤਹਿਤ ਮਿਲੇ ਅਧਿਕਾਰਾਂ ਦੀ ਵਰਤੋਂ ਕਰਦਾ ਹੋਇਆ ਹੇਠ ਲਿਖੇ ਅਨੁਸਾਰ ਉਹ ਰਜਿਸਟ੍ਰੇਸ਼ਨ ਦਾ ਕੰਮ ਜਿਹੜੇ ਉਹ ਅਧਿਕਾਰੀਆਂ ਨੂੰ ਦੇ ਰਹੇ। ਹੁਣ ਜਿਹੜੇ ਅਧਿਕਾਰੀਆਂ ਨੇ ਕੰਮ ਠੱਪ ਕੀਤਾ ਹੋਇਆ ਸੀ, ਉਹਨਾਂ ਦੀ ਮਤਲਬ ਜਨਤਾ ਨੂੰ ਸੁਖਾਲਾ ਕਰਨ ਦੇ ਲਈ ਉਹ ਜਿਹੜਾ ਕੰਮ ਹੈ ਜਾਰੀ ਰੱਖਦੇ ਹੋਏ ਕੁਛ ਕੁ ਜਿਹੜੇ ਹੈਗੇ ਆ ਅਧਿਕਾਰੀ ਹੈ ਉਹਨਾਂ ਨੂੰ ਐਜ ਏ ਰਜਿਸਟਰਾਰ ਕੰਮ ਜਿਹੜਾ ਦਿੱਤਾ ਗਿਆ। ਜਿਵੇਂ ਜੀ ਬਲਕਾਰ ਸਿੰਘ ਕਾਨੂੰਗੋ ਹਲਕਾ ਜੋਗਾ, ਠੀਕ ਹੈ ਜੀ, ਇੱਥੇ ਇਹਨਾਂ ਦਫ਼ਤਰ ਦੇ ਵਿੱਚ ਕਿੱਥੇ ਬਹਿੰਦੇ ਆ ਇਹ? ਰਜਿਸਟਰਾਰ ਦਫ਼ਤਰ ਜਿਹੜਾ ਮਾਨਸਾ, ਉੱਥੇ ਇਹ ਬਹਿੰਦੇ ਆ। ਠੀਕ ਹੈ ਜੀ। ਕੁਲਦੀਪ ਕੌਰ ਦਫ਼ਤਰ ਜਿਹੜਾ ਕਾਨੂੰਗੋ ਮਾਨਸਾ ਨੇ, ਇਹ ਜੁਆਇੰਟ ਸਬ ਇੰਸਪੈਕਟਰ ਜੋਗਾ ਦੋਵਾਂ 'ਤੇ ਕੰਮ ਕਰਦੇ ਆ ਜੀ। ਗਿਰਧਾਰੀ ਲਾਲ ਕਾਨੂੰਗੋ ਹਲਕਾ ਬੋਹਾ, ਇਹ ਦਫ਼ਤਰ ਸਬ ਰਜਿਸਟਰਾਰ ਬੁਢਲਾਡਾ। ਮਲਕੀਤ ਸਿੰਘ ਕਾਨੂੰਗੋ ਹਲਕਾ ਫਫੜੇ ਭਾਈਕੇ, ਜਿਹੜਾ ਦਫ਼ਤਰ ਜੁਆਇੰਟ ਸਬ ਰਜਿਸਟਰਾਰ ਬਰੇਟਾ ਦੇ ਵਿੱਚ ਵੀ ਇਹ ਬਹਿੰਦੇ ਆ ਜੀ। ਕਰਮਜੀਤ ਸਿੰਘ ਦਫ਼ਤਰ ਕਾਨੂੰਗੋ ਹਲਕਾ ਸਰਦੂਲਗੜ੍ਹ, ਦਫ਼ਤਰ ਰਜਿਸਟਰਾਰ ਸਰਦੂਲਗੜ੍ਹ। ਠੀਕ ਹੈ ਜੀ, ਇਹ ਕਾਨੂੰਗੋ ਜਿਹੜੇ ਆਪਣਾ ਸਰਦੂਲਗੜ੍ਹ ਹਲਕੇ ਦੇ ਹੈਗੇ ਅਤੇ ਸਰਦੂਲਗੜ੍ਹ ਦਫ਼ਤਰ ਦੇ ਵਿੱਚ ਹੀ ਇਹ ਬਹਿੰਦੇ ਆ। ਪੁਸ਼ਪਿੰਦਰ ਸਿੰਘ ਕਾਨੂੰਗੋ ਐਨ ਐਸ ਕੇ ਸਦਰ ਤਿੰਨ ਜਿਹੜੇ ਹੈਗੇ ਦਫ਼ਤਰ ਉਹਨਾਂ ਦਾ ਹੈਗਾ ਜੀ ਦਫ਼ਤਰ ਜੁਆਇੰਟ ਸਬ ਰਜਿਸਟਰਾਰ ਝੁਨੀਰ। ਠੀਕ ਹੈ ਜੀ, ਤਾਂ ਇਹ ਨੋਟ ਕਰ ਲਓ ਜੀ, ਕਰਮਜੀਤ ਸਿੰਘ ਦਫ਼ਤਰ ਕਾਨੂੰਗੋ ਹਲਕਾ ਸਰਦੂਲਗੜ੍ਹ, ਖਾਸ ਕਰ ਜਿਹੜੇ ਆਪਾਂ ਮਾਨਸਾ ਏਰੀਏ ਦੀ ਗੱਲ ਕਰ ਲਈਏ, ਬੁਢਲਾਡਾ ਅਤੇ ਮਾਨਸਾ, ਠੀਕ ਹੈ, ਝੁਨੀਰ, ਤਾਂ ਉੱਥੋਂ ਜਿਹੜਾ ਪੁਸ਼ਪਿੰਦਰ ਸਿੰਘ ਅਤੇ ਕਰਮਜੀਤ ਸਿੰਘ ਜਿਹੜਾ ਹੈਗਾ ਉਹਨਾਂ ਨੂੰ ਰਜਿਸਟ੍ਰੇਸ਼ਨ ਦਾ ਜਿਹੜਾ ਉਹ ਰਜਿਸਟਰਾਰ ਦਾ ਕੰਮ ਉਹ ਦਿੱਤਾ ਗਿਆ। ਕਿਰਪਾ ਕਰਕੇ ਵੀਡੀਓ ਨੂੰ ਉਹਨਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਜਿਹੜੇ ਜਿਹੜੇ ਹੈਗੇ ਇਸ ਤਰ੍ਹਾਂ ਦੇ ਜਿਹੜੇ ਆਪਣੇ ਕੰਮ ਕਰਾਉਂਦੇ ਰਹਿੰਦੇ ਆ, ਰਜਿਸਟਰੀਆਂ ਵਗੈਰਾ ਦਾ ਕੰਮ ਜਿਹਨਾਂ ਦਾ ਹੈਗਾ, ਠੀਕ ਹੈ, ਉਹਨਾਂ ਤੱਕ ਇਹ ਜ਼ਰੂਰ ਜਿਹੜੀ ਜਾਣਕਾਰੀ ਸਾਂਝੀ ਕਰਿਓ। ਇੱਕ ਜਨਤਕ ਜਿਹੜੀ ਜਾਣਕਾਰੀ ਹੈ, ਇਸੇ ਲਈ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।